ਸਖਬੀਰ ਬਾਦਲ ਜੀ ਨੇ ਬਲਵਿੰਦਰ ਸਿੰਘ ਪੁੰਦੜ ਨੂੰ ਆਪਣਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੈ ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਸਖਬੀਰ ਬਾਦਲ ਜੀ ਘਬਰਾ ਕੇ ਡਰ ਕੇ ਉਹਨਾਂ ਨੇ ਇਸ ਕਦਮ ਤੇ ਚੁੱਕ ਲਿਆ ਕਿਉਂਕਿ ਕੱਲ ਪੰਜ ਸੇਖ ਸਹਿਬਾਨਾਂ ਦੀ ਅਕਾਲ ਤਖਬਾਦ ਦੇ ਜਥੇਦਾਰ ਦੀ ਨਿਗਰਾਨੀ ਹੇਠ ਜਿਹੜੀ ਬੈਠਕ ਹੋ ਰਹੀ ਹੈ ਉਸ ਤੋਂ ਸਾਫ ਜ਼ਾਹਿਰ ਹੁੰਦਾ ਹੈ ਇਹ ਅਗਰ ਕਾਲ ਤੱਕ ਸਾਜ ਦੇ ਜਥੇਦਾਰ ਸਾਹਿਬ ਨੇ ਕੋ ਗੰਭੀਰਤਾ ਨਾਲ ਵਿਚਾਰ ਕਰ ਲਿਆ ਤੇ ਫਿਰ ਵੀ ਰਾਮ ਨਹਿਮ ਨੂੰ ਮਾਫੀ ਦੇ ਮਾਮਲੇ ਅੰਦਰ ਨਾ ਸ਼੍ਰੋਮਣੀ ਕਮੇਟੀ ਨੂੰ ਦੋਸ਼ ਮੁਕਤ ਕੀਤਾ ਜਾ ਸਕਦਾ ਹੈ ਨਾ ਉਸ ਵਕਤ ਦੇ ਜਥੇਦਾਰਾਂ ਨੂੰ ਦੋਸ਼ ਮੁਕਤ ਕੀਤਾ ਜਾ ਸਕਦਾ ਹੈ ਤੇ ਨਾ ਹੀ ਬਾਦਲ ਪਰਿਵਾਰ ਉੱਤੋਂ ਚਪੇਰ ਹੋ ਸਕਦਾ ਹੈ ਅੱਜਕਬੀਰ ਬਾਦਲ ਨੇ ਅਧਾ ਅਧੂਰਾ ਫੈਸਲਾ ਸੁਣਾਇਆ ਜਿਸ ਦੇ ਚ ਉਹਨਾਂ ਨੇ ਕਿਹਾ ਕਿ ਮੈਂ ਕਾਰਿਆ ਕਰੀ ਪ੍ਰਧਾਨ ਨਿਯੁਕਤ ਕਰਦਾ ਹੈ ਬਈ ਥੋੜੇ ਦਿਨ ਖਲੋਜੋ ਸੁਖਬੀਰ ਬਾਦਲ ਜੀ ਤੁਹਾਨੂੰ ਪੂਰਾ ਪ੍ਰਧਾਨ ਨਿਯੁਕਤ ਕਰਨਾ ਪੈਣਾ ਉਹ ਤੁਹਾਨੂੰ ਲੋਕਾਂ ਕੋਲੋਂ ਮਾਫੀ ਮੰਗਣੀ ਪੈਣੀ